ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸਹਿਣੇ ਤੋਂ ਕਵਰ ਕਰਨ ਲੱਗੇ ਹਾਂ ਜੀ। ਪੰਜ ਸੌ ਨੂੰ ਨਗ ਦਿਖਾਵਾਂਗੇ, ਠੀਕ ਹੈ ਜੀ। ਦੋ ਸੂਏ ਸਵਾਏ ਤੇ ਤਿੰਨ ਦਿਖਾਵਾਂਗੇ ਗੱਭਣ। ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ, ਸਾਰੀ ਜਾਣਕਾਰੀ ਪਹਿਲਾਂ ਤੁਸੀਂ ਲੈ ਲੈਣੀ ਆ, ਫਿਰ ਕਰਨਾ ਸੌਦਾ ਜੀ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਤੇ ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸਤਾਈ ਜੀ ਬਾਰਾਂ ਅੱਠ ਇਕਿਆਸੀ,
ਬਾਰਾਂ ਅੱਠ ਇਕਿਆਸੀ, ਪਿੰਡ ਆਪਣਾ ਜੀ, ਜ਼ਿਲ੍ਹਾ ਆਪਾਂ ਨੂੰ, ਤਹਿਸੀਲ ਆਪਾਂ ਨੂੰ, ਤਾਂ ਆਪਾਂ ਨੇੜੇ ਆਪਣੇ ਇੱਕ ਪਾਸੇ ਪੱਖੋ ਕੈਂਚੀਆਂ ਤੇ ਇੱਕ ਪਾਸੇ ਆ ਗਿਆ ਵੀਰੇ ਭਦੌੜ, ਹਨਾ?
ਪਿੰਡ ਸਹਿਣਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਪਾ ਜੀ। ਹਾਂਜੀ,
ਤੇ ਕਿੰਨੇ ਕੁ ਨਗ ਅੱਜ ਦਿਖਾ ਰਹੇ ਆ ਫਿਰ?
ਅੱਜ ਪੰਜ ਨਗ ਦਿਖਾਵਾਂਗੇ ਜੀ, ਤਿੰਨ ਗੱਭਣਾਂ ਜੀ, ਦੋ ਸੂਈਆਂ ਸਵਾਈ।
ਹੂੰ ਦੋ ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਆ,
ਇਹ ਜੀ ਦੂਜੇ ਸੂਏ ਸੂਈ ਵੀ ਹੈ ਜੀ, ਅੱਜ ਚੌਥਾ ਦਿਨ ਹੀ ਹੈ ਇਹਨੂੰ ਸੂਈ, ਮਗਰ ਇਹਦੇ ਕੱਟਾ ਹੀ ਹੈ।
ਦੂਜੇ ਸੂਏ ਸੂਈ ਆ, ਮਗ ਮਗਰ ਕੀ ਹੈ ਜੀ? ਕੱਟਾ।
ਹਾਂਜੀ, ਕੱਟਾ।
ਤੇ ਕਿੰਨਾ ਵੀਰੇ ਹੁਣ ਬੋਲਾ?
ਹੁਣ ਬਾਰਾਂ ਲੀਟਰ ਹੋ ਜੀ ਆਰਾਮ ਨਾਲ ਹੱਸ।
ਓਕੇ, ਖੋਲੋ ਜੀ, ਇਹਦਾ ਤੋਰਾ ਕਰਾ ਕੇ ਚੈੱਕ। ਬਾਰਾਂ ਲੀਟਰ ਰੈਡੀ ਹੈ। ਤੇ ਕਿੱਥੋਂ ਕੁ ਤੱਕ ਬਾਈ ਮੰਦਰ ਜਾ ਵੜੂਗੀ?
ਇਹ ਪੰਦਰਾਂ ਤੱਕ ਜਾੜੂ ਜੀ, ਆਪਦੀ ਰਿਸ਼ਤੇਦਾਰੀ ਚੋਂ ਹੀ ਮੈਂ ਆਈ ਵੀ ਹੈ ਜੀ, ਚੋਇਆ ਵਾ ਮੈਂ ਚੌਦਾਂ।
ਓਕੇ, ਪੰਦਰਾਂ ਤੱਕ। ਬਾਕੀ ਦਾ ਯਾਰ ਕੱਦ ਕਾਠ ਬਹੁਤ ਜ਼ਿਆਦਾ ਹਨਾ, ਸਾਰੇ ਪਾਸਿਆਂ ਦੀ ਪੂਰੀ ਆ।
ਹਾਂ ਹਾਂਜੀ
ਆਹ ਦੇਖੋ ਜੀ, ਥਣ ਭਾਂਡਾ ਪੂਰਾ ਸਾਫ ਸੁਥਰਾ। ਆਹ ਕਰੋ ਜੀ ਚੈੱਕ, ਮੋੜ ਲਿਆ ਵੀਰ। ਚੰਗੇ ਸਾਫ ਸੁਥਰੇ ਲੇਵੇ ਦੀ ਹੈ ਜੀ। ਤੇ ਸਵੇਰ ਦੇ ਟਾਈਮ ਆਪਾਂ ਸਾਢੇ ਸੱਤ ਵਜੇ ਵੀਡੀਓ ਬਣਾ ਰਹੇ ਹਾਂ ਜੀ। ਆਹ ਦੇਖੋ, ਕਰੋ ਜੀ ਚੈੱਕ। ਧਾਰਾ ਤੁਹਾਨੂੰ ਮਾਰ ਕੇ ਦਿਖਾ ਦਿਆਂ ਵੀਡੀਓ ਦੇ ਵਿੱਚ ਹੀ ਜੀ। ਤੇ ਚੰਗੇ ਥਣ ਭਾਂਡੇ ਦੀ ਆ ਗਈ ਆ। ਬੱਚਾ ਲਾਵਾਂਗੇ, ਧਾਰਾ ਮਾਰ ਕੇ ਦਿਖਾਵਾਂਗੇ। ਸਾਰੀ ਤਸੱਲੀ ਤੁਸੀਂ ਪਹਿਲਾਂ ਕਰ ਲੈਣੀ, ਫਿਰ ਕਰਨਾ ਸੌਦਾ ਜੀ। ਆਹ ਦੇਖੋ,
ਹਾਂਜੀ ਚਲੋ।
ਆਹ ਦੇਖੋ ਵੀਰੇ, ਮਾਰੀ ਵੀਰੇ ਧਾਰਾ। ਮੈਂ ਕਹਿੰਦਾ ਥਣ ਫਿਰ ਗਾਜਾਂ ਵਰਗੇ ਕੱਢਿਆ ਹਨਾ।
ਹਾਂਜੀ ਹਾਂਜੀ, ਧਾਰ ਧੂਰ ਵੀ ਬਹੁਤ ਸਿਰਾ ਜੀ ਜਮਾਂ,
ਕਰਾ ਦਿਓ ਧਾਰਾਂ ਚੈੱਕ। ਦਿਸੀ ਜਾਂਦਾ ਵੀਰੇ, ਥਣ ਹੀ ਦਿਸੀ ਜਾਂਦਾ। ਆਹ ਦੇਖੋ ਜੀ, ਧਾਰਾ ਦੂਰਾ ਇੱਕ।
ਕੋਈ ਭੋਰਾ ਵੀ ਕਮੀ ਨਹੀਂ, ਥੱਲਿਓਂ ਤਾਂ ਇੱਕ ਸੌ ਦਸ ਹੋ ਜੀ।
ਚਲੋ ਬਾਹਲਾ ਕਰਨ ਡੋਲਣਾ, ਮਗਰ ਚ ਕਰਾਏ ਦੋ ਦੋ ਚੈੱਕ। ਸੌ ਦੀ ਸੌ ਹੀ ਆ, ਕੋਈ ਡਰ ਵਾਲੀ ਗੱਲ ਨਹੀਂ।
ਹਾਂ,
ਇਧਰੋਂ ਕਰੀ ਮਾੜੀ ਦਿਖਾ ਦਈਏ। ਆਹ ਦੇਖੋ ਜੀ, ਕਰੋ ਬਸਮਾ ਚਾਈ ਚੈੱਕ। ਚਾਰੇ ਥਣ ਨਿਖਣਵੇਂ ਪੂਰੇ ਸਪੇਸ ਦੇ ਉੱਤੇ। ਤੇ ਕਿੰਨੇ ਪੈਸੇ ਆ ਬਾਈ ਇਹਦੇ?
ਫੋਨ ਤੇ ਹੀ ਕਰ ਲਾਂਗੇ।
ਓਕੇ, ਜੈ ਜੀ ਹੋ।
ਹਾਂਜੀ ਜੀ,
ਤੇ ਹੁਣ ਬਾਈ ਦੋ ਨੰਬਰ ਖੋਲ ਲਓ ਇਹਨੂੰ ਵੀ। ਇਹ ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਆ ਜੀ।
ਇਹ ਵੀ ਦੂਜਾ ਸੂਆ ਝੋਟੀ ਆ ਗਈ ਤੇ ਬੜੇ ਕੱਦ ਕਾਠ ਤੇ ਬਰੀਡ ਚ ਆ ਗਈ ਹਨਾ।
ਹਾਂਜੀ ਹਾਂਜੀ, ਪੂਰੀ ਬਰੀਡ ਤੇ।
ਆਹ ਦੇਖੋ ਜੀ, ਕੰਨ ਦੇ ਬਰਾਬਰ ਤੇ ਸਿਰ ਚੱਕ ਕੇ ਤੁਰਦੀ ਆ। ਥਣ ਭਾਂਡਾ ਪੂਰਾ ਸਾਫ ਸੁਥਰਾ। ਤੇ ਇਹਦੇ ਥੱਲੇ ਕਿੰਨਾ ਕੁ ਰੈਡੀ ਆ ਬਾਈ ਹੁਣ?
ਇਹਦੇ ਥੱਲੇ ਚੌਦਾਂ ਤੋਂ ਵੱਧ ਹੋ ਜੀ, ਆਪਾਂ ਚੌਦਾਂ ਕਹਿ ਕੇ ਦੇਵਾਂਗੇ। ਇਹਨੂੰ ਪੰਜਵਾਂ ਛੇਵਾਂ ਦੇਣਾ ਇਹਨੂੰ ਸੂਈ, ਪੰਜਵਾਂ ਛੇਵਾਂ ਦੇਣਾ, ਮਗਰ ਇਹਦੇ ਵੀ ਕੱਟੇ ਹੀ ਆ ਜੀ।
ਤੇ ਚੌਦਾਂ ਤੋਂ ਪਲੱਸ ਹੀ ਹੋ ਕਹਿ ਮੈਂ ਨਾ। ਮਗਰ ਕੀ ਆ ਗਿਆ? ਬੱਚਾ ਮੂਹਰੇ ਬੰਨਣ ਨਹੀਂ ਹਨਾ, ਪਸਮਾਜ ਆ ਗਈ, ਦੇਖ ਲੈ।
ਹਾਂਜੀ ਹਾਂਜੀ,
ਆਹ ਦੇਖੋ ਜੀ, ਮਗਰ ਇਹਦੇ ਵੀ ਗੱਟਾ ਹੀ, ਧਾਰਾਂ ਇਹਦੀਆਂ ਵੀ ਕਰਾ ਦਾਂ ਚੈੱਕ। ਦੁੱਧ ਬਾਈ ਕਹਿੰਦਾ ਚੌਦਾਂ ਤੋਂ ਪਲੱਸ ਹੁਣ ਤਿਆਰ ਆ, ਤੇ ਦੁੱਧ ਹੋਰ ਵੀ ਇਹਨੇ ਘਰ ਮਾਈ ਨੇ ਵਧਣਾ ਚੰਗੀ ਕੋ।
ਦੁੱਧ ਤਾਂ ਇਹ ਇਹ ਰੋਕ ਰੋਕ ਰੱਖੀ ਦੀ ਹੈ ਜੀ ਦੁੱਧ ਨੂੰ, ਇਹ ਖੁਰਾਕ ਸਿੱਟਣੀ ਹੋਵੇ ਤਾਂ ਹੱਥ ਨੂੰ ਕਿਹੜਾ ਨਾਮ ਵੱਜ।
ਓਕੇ ਜੀ, ਆਹ ਦੇਖੋ ਜੀ, ਹੂੰ ਥਣ ਭਾਂਡਾ ਕਿੰਨਾ ਚੰਗਾ ਹਨਾ ਵੀਰੇ।
ਹਾਂਜੀ
ਜਿਹੜੇ ਪਸ਼ੂ ਨੂੰ ਬੱਚੇ ਨਾਲ ਇੰਨਾ ਪਿਆਰ ਹੁੰਦਾ ਨਾ, ਬੱਚਾ ਬੰਨਣ ਸਾਰੀ ਮੂਹਰੇ ਆ ਜਾਂਦਾ।
ਹਾਂਜੀ
ਆ ਦੇਖੋ ਵੀਰੇ, ਬੱਚਾ ਜਾਂ ਉਹਨਾਂ ਦੇ ਬੰਨੀ ਬਾਈ ਮੰਨਣ ਮੂਹਰੇ ਬੱਚਾ ਦੇ। ਧਾਰ ਧੂਰ ਦੀ ਫਿਰ ਨਰਮ ਹੈ ਵੀ।
ਹਾਂਜੀ ਹਾਂਜੀ ਪੂਰੀ ਨਾਲ ਧਾਰਾਂ ਮਾਰ ਕੇ ਦਿਖਾਵਾਂਗੇ ਜੀ।
ਓਕੇ ਆ ਜਮਾ ਗੱਲਬਾਤ। ਓਕੇ ਜੀ ਓਕੇ। ਬਾਕੀ ਦਾ ਹਿੱਲ ਨਹੀਂ ਕੋਈ ਚੱਲ ਨਹੀਂ, ਤੁਹਾਡੇ ਸਾਹਮਣੇ ਪਸਮਾ ਕੇ ਧਾਰਾ ਮਾਰ ਦੇਣੀਆਂ। ਆਓ ਤੁਸੀਂ ਆ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਓ।
ਹਾਂ,
ਕਰਾਈ ਚੈੱਕ ਬਾਈ ਯਾਰ। ਆਹ ਦੇਖੋ, ਹੂੰ
ਧਾਰ ਧੂਰ ਇਹਦੀ ਪੂਰੀ ਫੁੱਲ ਸਿਰਾ ਜੀ।
ਦਿਸੀ ਜਾਂਦੀ ਹੈ ਧਾਰ ਧੂਰ ਚ ਤਾਂ ਕੋਈ ਨੁਕਸ ਨਹੀਂ।
ਹਾਂ ਹਾਂਜੀ ਹਾਂਜੀ ਹਾਂਜੀ
ਥਾਣੀ ਵਾਲੇ ਚੰਗੇ ਆ, ਚਾਰੇ ਸਪੇਰੇ ਦੇ ਇੱਕੋ ਜਿਹੇ ਥਣ ਹਨਾ। ਤੇ ਜੇ ਆਪਾਂ ਕੱਟੀ ਨੂੰ ਪਹਿਲਣ ਕਹਿੰਦੇ ਤਾਂ ਵੀ ਚੱਲ ਜਾਂਦੀ।
ਹਾਂਜੀ ਤਾਂ ਵੀ ਚੱਲਦੀ।
ਬਹੁਤ ਬਰੀਡ ਵਾਲੀ ਕੱਟੀ ਆ ਗਈ ਯਾਰ।
ਹਾਂ ਹਾਂ, ਪਹਿਲਾਂ ਕਹਿ ਕੇ ਵੀ ਚੱਲਦੀ
ਆਪਾਂ ਆਪਦੇ ਕੰਨੀਓਂ ਵੀ ਦੱਸ ਦਈਏ ਭੈਣ ਭਰਾਵਾਂ ਨੂੰ ਵੀ ਕੱਟੀ ਬਹੁਤ ਹੀ ਚੰਗੀ ਹੈ। ਤੇ ਇਹਦਾ ਵੀ ਮੁੱਲ ਫਿਰ ਫੋਨ ਤੇ ਇਧਰ ਨੂੰ ਕਰੀ ਮੜੀ ਦਿਖਾ ਦੇ।
ਫੋਨ ਤੇ। ਇਹ ਤਾਂ ਜਿਹੜੇ ਹਿਸਾਬ ਨਾਲ ਜੀ ਲੋਕਾਂ ਦਾ ਫੋਨ ਇੰਨਾ ਦੁੱਧ ਵਾਲੀ ਦਾ ਤਾਂ ਮੁੱਲ ਪੂਰਾ ਫੁੱਲ ਹੀ ਕਰਦੇ, ਆਪਾਂ ਜਾਇਜ਼ ਹੀ ਕਰਾਂ।
ਹੂੰ ਜਾਇਜ਼ ਹੀ ਕਰਾਂਗੇ। ਬਾਕੀ ਤਾਂ ਯਾਰ ਜਿਹਨੇ ਕੁਆਲਿਟੀ ਨੂੰ ਰੱਖਣੀ ਆ ਨਾ ਘਰੇ, ਥਣ ਥੁਣ ਲੇਵਾ ਲੂਵਾ ਵਾਧੂ ਫੈਟ ਨਹੀਂ ਕਿਤੇ, ਸਿੰਗਲ ਹੱਡੀ ਦੀ ਆ ਗਈ, ਮੁੱਲ ਜਮਾ ਜਾਇਜ਼ ਹੋਊਗਾ।
ਹਾਂ ਹਾਂ ਹਾਂਜੀ, ਦੁੱਧ ਤਾਂ ਹੱਥਾਂ ਨੂੰ ਭਾਵੇਂ ਅਠਾਰਾਂ ਲੀਟਰ ਕਢਾ ਲਓ, ਇੰਨਾ ਵਿਚਾਰ ਹੋਊਗਾ।
ਆਜੋ ਜੀ, ਹੁਣ ਆਹ ਵੈੜ ਇਹ ਤੀਜਾ ਸੂਆ ਖੋਲ ਲਓ, ਇਹਨੂੰ ਵੀ ਤੋਰਾ ਕਰਾ ਦਈਏ, ਜੇ ਇਧਰ ਨੂੰ ਲੈ ਚੱਲੋ।
ਇਹ ਗੱਬਣਾ ਜੀ, ਇਹ ਤੀ- ਤੀਜਾ ਸੂਆ ਜੀ ਇਹਦਾ।
ਤੇ ਲੇਵਾ ਲੂਵਾ ਬੜਾ ਚੰਗਾ ਹਨਾ ਇਹਦਾ ਵੀ।
ਹਾਂਜੀ,
ਤੀਜਾ ਸੂਆ ਆ ਗਿਆ, ਥਣ ਭਾਂਡੇ ਦੀ ਚੰਗੀ ਸਾਫ ਆ ਜੀ। ਆਹ ਦੇਖੋ
ਇਹਦਾ ਜੀ ਪੰਦਰਾਂ ਲੀਟਰ ਦੁੱਧ ਹੈ, ਨੱਟ ਕੰਡੇ ਤੇ ਧਰਿਆ ਵਾ ਜੀ।
ਕਿੰਨੇ ਦਿਨ ਬਾਕੀ ਆ?
ਇਹਦੇ ਹੁਣ ਪੰਜ ਚਾਰ ਦਿਨ ਲਊ ਜੀ ਬਸ, ਥੋੜੇ ਦਿਨ ਹੀ।
ਪੰਜ ਤੋਂ ਚਾਰ ਦਿਨ ਬਾਕੀ। ਓਕੇ ਜੀ, ਪੰਜ ਤੋਂ ਚਾਰ ਦਿਨ ਬਾਕੀ। ਕੱਦ ਕਾਠ ਹਾਈਟ ਪੂਰੀ ਫੁੱਲ ਹਨਾ।
ਹਾਂਜੀ ਹਾਂਜੀ
ਤੇ ਥਣਾ ਥੁਣਾ ਦੇ ਓਕੇ ਬਾਈ?
ਓਕੇ ਜੀ, ਜਮਾ। ਧਾਰ ਬਹੁਤ ਪੋਲੀ ਸਾਰੀਆਂ ਹੋਈਆਂ ਨੇ, ਤਾਂ ਧਾਰ ਇੱਕੋ ਹੀ ਹੋਈ ਆ, ਪਰ ਸਿਰੇ ਹੀ ਆ ਇਹਦਾ ਵੀ ਪੋਲੀ ਆ।
ਓਕੇ ਜੀ। ਮੁੱਲ ਫਿਰ ਇਹਦਾ ਵੀ ਫੋਨ ਤੇ ਕਰੇਗਾ ਜਾਇਜ਼ ਹੀ ਹੋਊ।
ਹਾਂਜੀ ਫੋਨ। ਹਾਂਜੀ ਜੈ।
ਕਿੰਨਾ ਕੁ ਦੁੱਧ ਦੇ ਦੂ ਐਤਕੀ?
ਦੁੱਧ ਇਹ ਪੰਦਰਾਂ ਸੋਲਾਂ ਲੀਟਰ ਪਾਊ ਜੀ ਆਰਾਮ ਨਾਲ।
ਤੇ ਹੁਣ ਬਾਈ ਤਿੰਨ ਨੰਬਰ ਝੋਟੀ, ਇਹ ਕੱਚੀ ਹੈ ਥੋੜੀ ਜੀ,
ਆ ਆ ਜੀ। ਹਾਂਜੀ, ਇਹ ਕੱਚੀ ਆ, ਘੱਟੋ ਘੱਟ ਵੀਹ ਬਾਈ ਦਿਨ ਮੰਨ ਕੇ ਚਲੋ, ਵੀਹ ਦੇ ਪੱਚੀ ਦਿਨ ਮੰਨ ਕੇ ਚੱਲੋ।
ਖੋਲ ਲਓ। ਇਹ ਸੂਆ ਤੀਜਾ,
ਸੂਆ ਤੀ ਨਾ ਨਾ ਜੀ, ਦੂਜਾ ਇਹਦਾ।
ਦੂਜੇ ਖੋਲੋ ਜੀ ਇਹਨੂੰ ਵੀ। ਚੰਗੀ ਹੈ ਜੀ, ਜਰੂਰ ਜਿਹਨੇ ਸਾਂਭਣੀ ਹੈ ਚਾਰ ਦਿਨ ਹਨਾ, ਉਹ ਲੈ ਸਕਦਾ।
ਹਾਂਜੀ, ਭਾ ਆਪਾਂ ਕੱਚੀਆਂ ਵਾਲਾ ਹੀ ਕਰਾਂਗੇ ਜੀ।
ਓਕੇ, ਇਹਦਾ ਵੀ ਫਿਰ ਫੋਨ ਤੇ ਹੋਊ, ਜਾਇਜ਼ ਹੋਊ ਜਮਾ ਹੈ।
ਹਾਂਜੀ, ਫੋਨ ਤੇ। ਹਾਂਜੀ
ਛੋਟਾ ਜਿਹਾ ਭਾਅ ਹੋਊ ਜਿਹਨੇ ਸਾਂਭਣੇ, ਭਾਰ ਪਿੱਛੇ ਥਣਾ ਦੇ। ਓਕੇ ਬਾਈ,
ਹਾਂਜੀ ਹਾਂਜੀ, ਉਹ ਕੋਈ ਵੀ ਪੂਰੀ ਗਰੰਟੀ ਹੈ ਜੀ ਇਹ ਥਣਾ ਦੀ ਵੀ, ਹੋਰ ਭਾਰਪੂਰ ਦੀ ਵੀ ਸਾਰੀ ਗਰੰਟੀ
ਓਕੇ। ਹੂੰ ਓਕੇ ਜੀ, ਫੁੱਲ ਗਾਰੰਟੀ ਆ ਬਾਈ ਦੀ। ਓਕੇ, ਮੁੱਲ ਇਹਦਾ ਵੀ ਜਮਾ ਜਾਇਜ਼ ਹੋਊ। ਲਾਸਟ ਵਾਲੀ ਵੀ ਤੇਰੀ ਜਿਹੜੀ ਮੱਝ ਹੈਗੀ ਹਨਾ, ਥਣ ਲੇਵੇ ਦੀ ਬੜੀ ਸਾਫ਼ ਆ।
ਜੈ। ਹਾਂਜੀ ਹਾਂਜੀ ਹਾਂਜੀ,
ਤੇ ਇਹ ਵੀਰੇ ਕਿਹੜਾ ਸੂਆ? ਇਹ ਵੀ ਤੀਜੇ।
ਇਹ ਵੀ ਤੀਜਾ ਸੂਆ ਜੀ।
ਖੋਲੋ ਜੀ ਇਹਨੂੰ ਵੀ ਤੋਰਾ ਕਰਾਈ ਕੇ ਚੈੱਕ। ਚੰਗੀ ਹੈ ਜੀ, ਥਣ ਭਾਂਡੇ ਦੀ ਪੂਰੀ ਸਾਫ਼ ਸੁਥਰੀ ਹੈ, ਮੁੱਲ ਇਹਦਾ ਵੀ ਫੋਨ ਤੇ ਹੋ ਜੂ।
ਹਾਂਜੀ,
ਆਹ ਦੇਖੋ, ਹੂੰ
ਇਹ ਵੀ ਤੇਰਾਂ ਚੌਦਾਂ ਲੀਟਰ ਖੁੱਲਾ ਪਾਊ।
ਬਾਕੀ ਯਾਰ ਥਣ ਲੇਵੇ ਦੀ ਬੜੀ ਸਾਫ਼ ਸੁਥਰੀ ਹੈ ਹਨਾ।
ਹਾਂਜੀ ਹਾਂਜੀ
ਦੁੱਧ ਜਮਾ ਜਾਇਜ਼ ਦੱਸਿਆ ਗਿਆ, ਤੇਰਾਂ ਚੌਦਾਂ ਨੂੰ ਮੈਂ ਨਹੀਂ ਰੱਖਦਾ।
ਹਾਂਜੀ ਹਾਂਜੀ,
ਇਹਦਾ ਵੀ ਫਿਰ ਫੋਨ ਤੇ?
ਹਾਂਜੀ, ਫੋਨ ਤੇ।
ਜਾਇਜ਼ ਹੋ ਜਮ?
ਜਮਾਂ ਜਾਇਜ਼।
ਓਕੇ ਜੀ।
ਇਹਨਾਂ ਤਿੰਨਾਂ ਦਾ ਹੀ ਜਾਇਜ਼ ਹੋ ਜੀ, ਗੱਬਣਾ ਦਾ।
ਓਕੇ, ਤਿੰਨਾਂ ਦਾ ਜਾਇਜ਼।
ਉਹਨਾਂ ਦਾ ਵੀ ਜਾਇਜ਼ ਹੀ ਆ, ਮੱਝਾਂ ਦੇ ਹਿਸਾਬ ਨਾਲ, ਝੋਟੀਆਂ ਦੇ ਹਿਸਾਬ, ਇਹਨਾਂ ਦਾ ਤਾਂ ਜਮੀ ਜਾਇਜ਼ ਹੈ ਜੀ।
ਠੀਕ ਹੈ ਜੀ। ਥਣ ਭਾਂਡਾ ਕਰੋ ਚੈੱਕ, ਇੱਕ ਨੰਬਰ। ਬਾਕੀ ਦੀ ਗੱਲ, ਕੱਦ ਕਾਠ ਸੋਹਣਾ, ਸਾਫ ਸੁਥਰੀ ਹੈਗੀ ਤੇ ਮੁੱਲ ਇਹਦਾ ਵੀ ਜਾਇਜ਼ ਹੋਊਗਾ ਫੋਨ ਤੇ। ਜਿੰਨੀਆਂ ਵੀ ਝੋਟੀਆਂ ਤੁਹਾਨੂੰ ਦਿਖਾਈਆਂ, ਪੂਰੀਆਂ ਚੰਗੀਆਂ ਦਿਖਾਈਆਂ। ਪਿੰਡ ਸਹਿਣਾ। ਨੰਬਰ ਬੋਲੀ ਬਾਈ।
ਨੰਬਰ ਅਠਾਨਵੇਂ ਸੱਤ ਸਤਾਈ ਜੀ ਬਾਰਾਂ ਅੱਠ ਇਕਿਆਸੀ।
ਬਾਰਾਂ ਅੱਠ ਇਕਿਆਸੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪੇ ਦੀ ਵੀਡੀਓ ਹੈ ਜੀ। ਜਰੂਰ ਕਰਿਓ ਬਾਈ ਨਾਲ ਸੰਪਰਕ। ਪੰਜ ਝੋਟੀਆਂ ਸੀ, ਪੰਜ ਤੁਹਾਨੂੰ ਦਿਖਾਤੀਆਂ। ਧੰਨਵਾਦ ਜੀ।